ਹਾਂਜੀ, ਤੁਹਾਡਾ ਨਾਮ?
ਮੇਰਾ ਨਾਮ ਹਰੀਸ਼ ਹੈ ਜੀ।
ਹਰੀਸ਼ ਜੀ, ਕੀ ਹੋਇਆ ਤੁਹਾਡੇ ਨਾਲ?
ਸਰ, ਮੈਂ ਨੋਰਮਲੀ ਜਿਵੇਂ ਆਉਂਦਾ ਬੈਂਕ ਡੇਲੀ ਅਤੇ ਮੈਂ ਉਸੇ ਟਾਈਮ 'ਤੇ ਆਪਣਾ ਨੌ ਸਵਾ ਨੌ ਦੇ ਵਿੱਚ ਬੈਂਕ ਆਇਆ ਅਤੇ ਮੈਂ ਆਪਣੀ ਬਾਈਕ ਬੈਂਕ ਦੇ ਬਾਹਰ ਖੜ੍ਹੀ ਕਰਤੀ ਅਤੇ 10:30 11 ਵਜੇ ਮੈਂ ਵਾਪਸ ਦੇਖਿਆ ਤਾਂ ਮੇਰੀ ਬਾਈਕ ਉੱਥੇ ਨਹੀਂ ਸੀਗੀ ਅਤੇ ਉਹ ਕੋਈ ਉਹਨੂੰ ਚੋਰੀ ਕਰਕੇ ਲੈ ਗਿਆ ਅਤੇ ਉਹਦੀ CCTV video ਵੀ ਬਣੀ ਆ ਬੰਦੇ ਦੀ।
ਹੂੰ ਹੂੰ
ਅਤੇ ਮੇਰੀ ਇਹੀ ਮੰਗ ਹੈਗੀ ਕਿ ਮੇਰੀ ਬਾਈਕ ਜਲਦ ਤੋਂ ਜਲਦ ਮੈਨੂੰ ਲੱਭ ਕੇ ਦਿੱਤੀ ਜਾਵੇ।
ਕਿਹੜੀ ਜਗ੍ਹਾ ਦੀ ਘਟਨਾ ਵਾ?
ਇਹ ਸਰ RS tower ਹਾਲ ਬਾਜ਼ਾਰ।
ਤੇ ਪੁਲਿਸ ਨੂੰ ਕੰਪਲੇਂਟ ਦਿੱਤੀ ਹੈ? ਹੁਣ ਕੀ ਮੰਗ ਕਰਦੇ ਹੋ?
ਹਾਂਜੀ, ਕੰਪਲੇਂਟ ਕੀਤੀ ਹੋਈ ਹੈ ਅਤੇ ਉਹ ਕਹਿੰਦੇ ਆ ਕਿ ਆਪਾਂ ਦੇਖ ਵਰਤ ਕਰਕੇ ਅਤੇ ਲੱਭ ਦਾਂਗੇ।
ਠੀਕ।
ਕਿੱਧਰ ਖੜਾ ਹੈ?
ਚੱਲਾ ਗਿਆ।
ਲੱਗੀ ਨਹੀਂ ਪਈ ਹਨਾ।
ਲੱਗੇ ਉਹ ਬੰਦਾ ਦੇਖਣ ਡਿਆ ਸਾਲਾ।
ਉਹ ਵਿਸ਼ਾਲ ਖੜਾ ਏ, ਵਿਸ਼ਾਲ ਖੜਾ ਏ ਮੋਟਾ। ਹਾਂਜੀ, ਵਿਸ਼ਾਲ ਅੰਦਰ ਆਇਆ ਜੇ। ਇਹ ਲੱਗੀ ਚਾਬੀ, ਲੱਗ ਗਈ ਹੈ।
ਲੈ ਗਿਆ ਸਾਲਾ, ਮਾਂ ਦੇ ਸਾਹਮਣੇ ਬਾਈਕ ਕੱਢ ਕੇ ਗਿਆ।
ਉਹਨਾਂ ਦੇ
ਲੋਕ ਹੀ ਗਿਆ।
ਹੈਲੋ, ਹਾਂ ਸਾਜਨ।
ਲੋਕ
ਲੋਕ ਖੋਲ ਕੇ।
ਸਤਿ ਸ਼੍ਰੀ ਅਕਾਲ ਭਾਜੀ।
ਕਿੱਧਰ ਨੂੰ ਗਿਆ? ਇੱਧਰ ਨੂੰ ਗਿਆ।
ਵਿਸ਼ਾਲ ਦੇ ਸਾਹਮਣੇ ਗਿਆ।
ਠੀਕ।
ਹਾਂ।
ਇੱਧਰ ਫਿਰ ਚਲੋ।
ਹਾਂਜੀ, ਤੁਹਾਡਾ ਨਾਮ?
ਮੇਰਾ ਨਾਮ ਹਰੀਸ਼ ਹੈ ਜੀ।
ਹਰੀਸ਼ ਜੀ, ਕੀ ਹੋਇਆ ਤੁਹਾਡੇ ਨਾਲ?
ਸਰ, ਮੈਂ ਨੋਰਮਲੀ ਜਿਵੇਂ ਆਉਂਦਾ ਬੈਂਕ ਡੇਲੀ ਅਤੇ ਮੈਂ ਉਸੇ ਟਾਈਮ 'ਤੇ ਆਪਣਾ ਨੌ ਸਵਾ ਨੌ ਦੇ ਵਿੱਚ ਬੈਂਕ ਆਇਆ ਅਤੇ ਮੈਂ ਆਪਣੀ ਬਾਈਕ ਬੈਂਕ ਦੇ ਬਾਹਰ ਖੜ੍ਹੀ ਕਰਤੀ ਅਤੇ 10:30 11 ਵਜੇ ਮੈਂ ਵਾਪਸ ਦੇਖਿਆ ਤਾਂ ਮੇਰੀ ਬਾਈਕ ਉੱਥੇ ਨਹੀਂ ਸੀਗੀ ਅਤੇ ਉਹ ਕੋਈ ਉਹਨੂੰ ਚੋਰੀ ਕਰਕੇ ਲੈ ਗਿਆ ਅਤੇ ਉਹਦੀ CCTV video ਵੀ ਬਣੀ ਆ ਬੰਦੇ ਦੀ।
ਹੂੰ ਹੂੰ
ਅਤੇ ਮੇਰੀ ਇਹੀ ਮੰਗ ਹੈਗੀ ਕਿ ਮੇਰੀ ਬਾਈਕ ਜਲਦ ਤੋਂ ਜਲਦ ਮੈਨੂੰ ਲੱਭ ਕੇ ਦਿੱਤੀ ਜਾਵੇ।
ਕਿਹੜੀ ਜਗ੍ਹਾ ਦੀ ਘਟਨਾ ਵਾ?
ਇਹ ਸਰ RS tower ਹਾਲ ਬਾਜ਼ਾਰ।
ਤੇ ਪੁਲਿਸ ਨੂੰ ਕੰਪਲੇਂਟ ਦਿੱਤੀ ਹੈ? ਹੁਣ ਕੀ ਮੰਗ ਕਰਦੇ ਹੋ?
ਹਾਂਜੀ, ਕੰਪਲੇਂਟ ਕੀਤੀ ਹੋਈ ਹੈ ਅਤੇ ਉਹ ਕਹਿੰਦੇ ਆ ਕਿ ਆਪਾਂ ਦੇਖ ਵਰਤ ਕਰਕੇ ਅਤੇ ਲੱਭ ਦਾਂਗੇ।
ਠੀਕ।
ਕਿੱਧਰ ਖੜਾ ਹੈ?
ਚੱਲਾ ਗਿਆ।
ਲੱਗੀ ਨਹੀਂ ਗੱਡੀ ਹਨਾ।
ਲੱਗੀ। ਹੂੰ। ਉਹ ਬੰਦਾ ਦੇਖਣ ਡਿਆ ਸਾਲਾ।
ਉਹ ਵਿਸ਼ਾਲ ਖੜਾ ਏ, ਵਿਸ਼ਾਲ ਖੜਾ ਏ ਮੋਟਾ। ਵਿਸ਼ਾਲ ਅੰਦਰ ਚ ਆਇਆ ਹੈ। ਇਹ ਲੱਗੀ ਚਾਬੀ, ਲੱਗ ਗਈ ਹੈ।
ਲੈ ਗਿਆ ਸਾਲਾ, ਮਾਂ ਦੇ ਸਾਹਮਣੇ ਬਾਈਕ ਕੱਢ ਕੇ ਗਿਆ।
ਉਹਨੂੰ
ਲੋਕ ਹੀ ਲੈ ਗਿਆ।
ਹੈਲੋ, ਹਾਂ ਸਾਜਨ।
ਲੋਕ
ਲੋਕ ਖੋਲ ਕੇ।
ਸਤਿ ਸ਼੍ਰੀ ਅਕਾਲ ਭਾਜੀ।
ਕਿੱਧਰ ਨੂੰ ਗਿਆ? ਇੱਧਰ ਨੂੰ ਗਿਆ।
ਵਿਸ਼ਾਲ ਦੇ ਸਾਹਮਣੇ ਗਿਆ।
ਠੀਕ।
ਹਾਂ।
ਨੀਚੇ।